ਸਤਿ ਸ਼੍ਰੀ ਅਕਾਲ ਸੱਜਣੋ, ਮੈਂ ਡਾਕਟਰ ਤਰਲੋਚਨ ਸਿੰਘ। ਅੱਜ ਅਸੀਂ ਬਾਈ ਪਹੁੰਚ ਚੁੱਕੇ ਹਾਂ ਬਾਈ ਸੀਰੇ ਦੇ ਘਰੇ, ਨੱਥੂਵਾਲਾ ਗਰਬੀ। ਵੇਖ ਸਕਦੇ ਹੋ ਸੱਜਣੋ, ਜ਼ਿਲ੍ਹਾ ਹੈਗਾ ਮੋਗਾ ਤੇ ਕਰਕੇ ਹਟੇ ਆ ਝੋਟੀ ਦਾ ਬਿਊਟੀ ਪਾਰਲਰ। ਵੇਖ ਸਕਦੇ ਹੋ ਸੱਜਣੋ, ਪਰਸਨੈਲਿਟੀ ਤਾਂ ਪੂਰੀ ਘੈਂਟ ਬਣ ਗਈ। ਬਾਕੀ ਬਾਈ ਸੀਰਾ ਬਾਈ ਦੱਸੂਗਾ। ਸਤਿ ਸ਼੍ਰੀ ਅਕਾਲ ਸੀਰੇ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਜੀ?
ਵਧੀਆ ਵਧੀਆ ਜੀ, ਕਿਰਪਾ ਸਤਿਗੁਰੂ ਦੀ। ਕਿਵੇਂ ਲੱਗੀ ਗੱਲਬਾਤ?
ਹਾਂਜੀ ਹਾਂਜੀ, ਠੀਕ ਹੈ ਬਾਈ ਜੀ।
ਸੈੱਟ ਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਤੰਗ ਤੁੰਗ ਤਾਂ ਨਹੀਂ ਕਰਦੇ ਆਪਾਂ ਜਾਨਵਰ ਨੂੰ?
ਨਹੀਂ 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 ਨਹੀਂ, ਬਿਲਕੁਲ ਨਹੀਂ ਜੀ।
ਹੋਰ ਕੀ ਕਹਿਣਾ ਚਾਹੁੰਦੇ ਆਪਣੇ ਏਰੀਆ ਵਾਲੇ ਬੰਦਿਆਂ ਨੂੰ?
ਬਸ ਆਪਣੇ ਏਰੀਆ ਵਾਲਿਆਂ ਨੂੰ ਆਪਾਂ ਇਹੀ ਕਹਿਣਾ ਚਾਹੁੰਦੇ ਆ ਵੀ ਪਸ਼ੂਆਂ ਦਾ ਖਾਸ ਕਰਕੇ ਧਿਆਨ ਦੇਣਾ ਚਾਹੀਦਾ, ਜਿਵੇਂ ਇਹਦੇ ਆਪਣੀ ਮੱਝ ਦਾ ਸਿੰਗ ਲੱਗਦਾ ਸੀਗਾ, ਆਪਣੀ ਨਿਗਾਹ ਦੇਖਿਆ ਵਾ ਵੀ ਇਹਦੇ ਜ਼ਖਮ ਨਾ ਬਣ ਜੇ, ਵੀ ਇਦੋਂ ਬਿਹਤਰ ਵੀ ਤੁਹਾਨੂੰ ਬੁਲਾਇਆ ਜਾਵੇ ਤੇ ਵਧੀਆ ਕੰਮ ਕਰਵਾਇਆ ਜਾਵੇ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ, ਬੁਲਾਇਆ ਜਾਵੇ, ਬਿਲਕੁਲ ਜੀ।
ਵੀ ਹਮੇਸ਼ਾ ਵੀ ਚੰਗੇ ਕਾਰੀਗਰ ਦੀ ਚੰਗੀ ਸਲਾਹ ਹੁੰਦੀ ਹੈ ਤੇ ਚੰਗਾ ਕੰਮ ਹੁੰਦਾ ਵਾ।
ਹਾਂਜੀ ਹਾਂਜੀ, ਚੰਗਾ ਕੰਮ ਕਰਵਾਇਆ ਜਾਵੇ। ਵੇਖ ਸਕਦੇ ਹੋ ਸੱਜਣੋ, ਪਰਸਨੈਲਿਟੀ ਪੂਰੀ ਘੈਂਟ ਬਣ ਗਈ।
ਹਾਂਜੀ ਹਾਂਜੀ।
ਅੱਗੇ ਖੁੱਬਦਾ ਸੀ ਸਿੰਗ ਤੇ ਬਾਕੀ ਤੁਸੀਂ ਵੇਖ ਸਕਦੇ ਹੋ ਸੱਜਣੋ। ਚੱਲ ਠੀਕ ਹੈ ਜੀ, ਧੰਨਵਾਦ, thank you ਸੋ ਮੱਚ।
okay ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੀ। ਓਕੇ ਜੀ।